ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦੀ ਵੀਡੀਓ ਦੇ ਵਿੱਚ ਕੁਝ ਜ਼ਰੂਰੀ ਗੱਲਾਂ ਦੱਸਾਂਗਾ, ਖਾਸ ਕਰਕੇ ਜੇਕਰ ਤੁਸੀਂ ਕੈਨੇਡਾ ਆਉਣ ਦੇ ਚਾਹਵਾਨ ਹੈਗੇ ਹੋ, ਤੁਹਾਡੇ ਵੀ ਮਨ 'ਚ ਇੱਛਾ ਆ ਵੀ ਤੁਸੀਂ ਵੀ ਕਦੀ ਕੈਨੇਡਾ ਆਵੋ, ਤੇ ਇਹ ਵੀਡੀਓ ਤੁਹਾਡੇ ਲਈ ਆ, ਠੀਕ ਆ। ਤੇ ਬਾਕੀਆਂ ਨਾਲ ਵੀ ਸ਼ੇਅਰ ਕਰ ਦਿਓ ਜਿਹੜੇ ਤੁਹਾਨੂੰ ਲੱਗਦਾ ਵੀ ਕੈਨੇਡਾ ਜਾਣ ਦੇ ਇੱਛੁਕ ਨੇ ਜਾਂ ਫਿਰ ਕੈਨੇਡਾ ਰਹਿੰਦੇ ਨੇ, ਨਵੇਂ ਨਵੇਂ ਕੈਨੇਡਾ ਗਏ ਨੇ, ਕਿਉਂਕਿ ਮੈਂ ਕੈਨੇਡਾ ਰਹਿ ਰਿਹਾ ਪਿਛਲੇ ਦੋ ਸਾਲਾਂ ਤੋਂ ਤੇ ਕਾਫੀ ਚੀਜ਼ਾਂ ਜੋ ਮੈਂ ਐਕਸਪੀਰੀਅੰਸ ਕਰਦਾ, ਮੈਂ ਸ਼ੇਅਰ ਕਰਦਾ ਆਪਣੀ ਆਡੀਅੰਸ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਪਹਿਲਾ ਪੁਆਇੰਟ ਆਪਾਂ ਇਹ ਰੱਖਦੇ ਹਾਂ ਵੀ ਜੇਕਰ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ, ਇੱਕ ਗੱਲ ਹਮੇਸ਼ਾ ਉੱਥੋਂ ਪੱਲੇ ਬੰਨ੍ਹ ਕੇ ਆਇਓ, ਕਿਉਂਕਿ ਪਹਿਲਾਂ ਤਾਂ ਚਲੋ ਅੱਜ ਤੋਂ ਕਾਫੀ ਟਾਈਮ ਪਹਿਲਾਂ ਤਾਂ ਮੀਡੀਅਮ ਨਹੀਂ ਸੀ ਹੁੰਦਾ, ਲੋਕਾਂ ਨੂੰ ਨਹੀਂ ਸੀ ਪਤਾ ਹੁੰਦਾ ਵੀ ਕਾਫੀ ਚੀਜ਼ਾਂ ਬਾਰੇ। ਅੱਜ ਤਾਂ ਇੰਟਰਨੈਟ ਹੈਗਾ, ਤੁਸੀਂ ਮੈਨੂੰ ਦੇਖ ਰਹੇ ਹੋ, ਹੋਰ ਵੀ ਬੜੇ ਯੂਟਿਊਬਰਸ ਨੇ ਵਧੀਆ ਵਧੀਆ, ਉਹਨਾਂ ਨੂੰ ਦੇਖ ਰਹੇ ਹੋ, ਤੁਹਾਨੂੰ ਬੜੀਆਂ ਚੀਜ਼ਾਂ ਆਲਰੇਡੀ ਸਿੱਖਣ ਨੂੰ ਮਿਲਦੀਆਂ, ਪਹਿਲਾਂ ਹੀ ਤੁਸੀਂ ਅਵੇਅਰ ਹੋ ਕੇ ਆ ਸਕਦੇ ਹੋ। ਸੋ ਪਹਿਲੀ ਤਾਂ ਗੱਲ ਵੀ ਆਪਣੇ ਦਿਮਾਗ 'ਚ ਇੱਕ ਚੀਜ਼ ਬੰਨ੍ਹ ਕੇ ਆਇਓ ਕਿ ਉੱਥੋਂ ਨਾਲੋਂ ਇੱਥੇ ਜ਼ਮੀਨ ਅਸਮਾਨ ਦਾ ਸਿਸਟਮ ਦਾ ਡਿਫਰੈਂਸ ਹੈਗਾ। ਸਭ ਤੋਂ ਪਹਿਲਾਂ ਮੇਨ ਪੁਆਇੰਟ ਦੀ ਗੱਲ ਕਰਾਂਗੇ। ਉਹ ਪੁਰਾਣੀਆਂ ਘਿਸੀਆਂ ਪਿਟੀਆਂ ਗੱਲਾਂ ਨਹੀਂ ਮੈਂ ਤੁਹਾਡੇ ਨਾਲ ਕਰਨੀਆਂ ਹੈਗੀਆਂ ਵੀ ਆ ਇੱਦਾਂ ਹੁੰਦਾ, ਇੱਦਾਂ ਹੁੰਦਾ, ਉਹ ਸਭ ਨੂੰ ਪਤਾ ਹੈ। ਡੈਬਿਟ ਐਂਡ ਕ੍ਰੈਡਿਟ ਕਾਰਡ, ਆਪਾਂ ਬਹੁਤੇ ਜਾਣਿਆਂ ਨੇ, ਖਾਸ ਕਰਕੇ ਜਿਹੜੇ ਪਲੱਸ ਟੂ ਕਰਕੇ ਆਏ ਹੁੰਦੇ ਆ, ਨਹੀਂ ਕਦੀ ਵੀ ਵਰਤੇ ਹੁੰਦੇ ਜ਼ਿੰਦਗੀ 'ਚ ਨਾ ਡੈਬਿਟ ਕਾਰਡ ਨਾ ਕ੍ਰੈਡਿਟ ਕਾਰਡ, ਠੀਕ ਆ। ਉਹਦਾ ਮਾੜਾ ਮੋਟਾ ਚਲੋ ਪਤਾ ਹੋਊਗਾ ਵੀ ਡੈਬਿਟ ਕਾਰਡ, ਕ੍ਰੈਡਿਟ ਕਾਰਡ ਕੀ ਹੁੰਦੇ ਆ। ਡੈਬਿਟ ਕਾਰਡ ਹਰ ਇੱਕ ਬੰਦੇ ਨੂੰ ਪਤਾ। ਕ੍ਰੈਡਿਟ ਕਾਰਡ ਇੱਕ ਕਾਈਂਡ ਆਫ ਲੋਨ ਹੁੰਦਾ ਬੈਂਕ ਤੋਂ, ਜਿਹੜਾ ਤੁਹਾਨੂੰ ਆਉਂਦੇ ਹੀ ਫੜਾ ਦਿੱਤਾ ਜਾਊਗਾ ਜਦ ਤੁਹਾਨੂੰ ਬੈਂਕ ਦੇਣਗੇ ਹੈਗਾ, ਕਿਉਂਕਿ ਇੱਥੇ ਕ੍ਰੈਡਿਟ ਕਾਰਡ ਨਾਲ ਹੀ ਸਭ ਕੁਝ ਚੱਲਦਾ। ਇੱਥੋਂ ਦਾ ਸਿਸਟਮ ਇੱਦਾਂ, ਕੱਲ੍ਹ ਨੂੰ ਘਰ ਲੈਣੇ ਆ, ਕ੍ਰੈਡਿਟ ਸਕੋਰ ਤੁਹਾਡਾ ਚਾਹੀਦਾ, ਕੱਲ੍ਹ ਨੂੰ ਗੱਡੀ ਲੈਣੀ, ਕ੍ਰੈਡਿਟ ਸਕੋਰ ਚਾਹੀਦਾ, ਤੁਸੀਂ ਉਸ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦੇ। ਸੋ ਤੁਹਾਨੂੰ ਫੜਾ ਦਿੱਤਾ ਜਾਊਗਾ ਕ੍ਰੈਡਿਟ ਕਾਰਡ, ਪਰ ਤੁਸੀਂ ਕ੍ਰੈਡਿਟ ਕਾਰਡ ਨੂੰ ਵਰਤੋਂਗੇ ਕਿਵੇਂ, ਇਹ ਬਹੁਤ ਚੀਜ਼ਾਂ ਡਿਸਾਈਡ ਕਰਦੀਆਂ ਨੇ। ਸੌ ਦੇ ਵਿੱਚੋਂ ਸੱਤਰ ਤੋਂ ਅੱਸੀ ਪਰਸੈਂਟ ਬੱਚੇ ਜਿਹੜੇ ਕੈਨੇਡਾ ਆਉਂਦੇ ਨੇ, ਠੀਕ ਆ, ਮੈਂ ਯੰਗ ਜਿਹੜੇ ਬੱਚੇ ਖਾਸ ਕਰਕੇ ਜਿਨ੍ਹਾਂ ਨੂੰ ਉੱਥੋਂ ਕੋਈ ਐਕਸਪੀਰੀਅੰਸ ਨਹੀਂ, ਕਦੀ ਉਹਨਾਂ ਨੇ ਅੰਦਰ ਬਾਹਰ ਦੀ ਦੁਨੀਆ ਨਹੀਂ ਦੇਖੀ, ਕਦੀ ਉਹ ਗਏ ਨਹੀਂ ਜਾਂ ਦੂਰ ਇਕੱਲੇ ਹੈ ਨਾ ਇੰਡੀਆ ਦੇ ਵਿੱਚ, ਮੈਂ ਉਹਨਾਂ ਦੀ ਖਾਸ ਕਰਕੇ ਗੱਲ ਕਰ ਰਿਹਾ। ਉਹਨਾਂ ਨੂੰ ਕ੍ਰੈਡਿਟ ਕਾਰਡਸ ਯੂਜ਼ ਨਹੀਂ ਕਰਨੇ ਆਉਂਦੇ, ਉਹ ਵਿਚਾਰੇ ਪੂਰੇ ਯੂਜ਼ ਕਰ ਲੈਂਦੇ ਆ, ਬਾਅਦ 'ਚੋਂ ਉਹਦੇ ਟਰੈਪ 'ਚ ਫਸ ਜਾਂਦੇ ਆ। ਉਹਨਾਂ ਤੋਂ ਨਾ ਫੁੱਲ ਪੇਮੈਂਟਸ ਦਿੱਤੀਆਂ ਜਾਂਦੀਆਂ ਤੇ ਕਿੰਨੀ ਕਿੰਨੀ ਦੇਰ ਤੱਕ ਉਹਦੇ ਚੱਕਰ 'ਚ ਹੀ ਫਸੇ ਰਹਿੰਦੇ ਆ। ਬਾਅਦ 'ਚ ਉਹਨਾਂ ਨੂੰ ਤਾਂ ਮੈਂਟਲ ਸਟ੍ਰੈਸ ਬਣ ਜਾਂਦਾ ਆ, ਹਾਂ ਵੀ ਹੁਣ ਅਸੀਂ ਇੰਨੇ ਪੈਸੇ ਕਿੱਦਾਂ ਦੇਵਾਂਗੇ, ਇਹ ਤਾਂ ਲੋਨ ਹੋ ਗਿਆ ਸਾਡੇ ਸਿਰ 'ਤੇ। ਨਾ ਚਾਹੁੰਦੇ ਹੋਏ ਵੀ ਉਹ ਲੋਨ ਬਣ ਜਾਂਦਾ ਜਦੋਂ ਪੇਮੈਂਟਸ ਤੁਸੀਂ ਮਿਸ ਕਰਦੇ ਰਹਿੰਦੇ ਹੋ, ਕਰਦੇ ਰਹਿੰਦੇ ਹੋ, ਕਰਦੇ ਰਹਿੰਦੇ ਹੋ। ਹੁਣ ਇਸ ਤੋਂ ਬਚਣਾ ਕਿਵੇਂ ਆ? ਕ੍ਰੈਡਿਟ ਕਾਰਡ ਜਦੋਂ ਵੀ ਤੁਹਾਨੂੰ ਮਿਲੇਗਾ, ਉਹਨੂੰ ਯੂਜ਼ ਜੇ ਤੁਸੀਂ ਕਰਨਾ ਆ, ਠੀਕ ਆ, ਤੁਹਾਡੇ ਤੇ ਆ। ਅੱਵਲ ਤੇ ਕੈਨੇਡਾ 'ਚ ਰਹਿੰਦੇ ਤੁਹਾਨੂੰ ਕਰਨਾ ਪੈਣਾ। ਕ੍ਰੈਡਿਟ ਸਕੋਰ ਬਿਲਡ ਹੋਊਗਾ ਤਾਂ ਇੱਥੇ ਤੁਸੀਂ ਚੀਜ਼ਾਂ ਲੈ ਪਾਓਗੇ, ਕੱਲ੍ਹ ਨੂੰ ਘਰ ਵੀ ਹੈ ਜਾਂ ਜੋ ਵੀ ਹੈ ਨਾ। ਤੇ ਉਹਨੂੰ ਇੱਕ ਸਰਟਨ ਅਮਾਊਂਟ ਸੈੱਟ ਕਰੋ ਕਿ ਹਾਂ, ਹਜ਼ਾਰ ਡਾਲਰ ਮੇਰੀ ਲਿਮਿਟ ਆ ਤੇ ਮੈਂ ਇਹਨੂੰ ਸੌ ਜਾਂ ਦੋ ਸੌ ਡਾਲਰ ਯੂਜ਼ ਕਰਾਂਗਾ ਤੇ ਉਹਦੀ ਐਕਸ ਨੰਬਰ ਆਫ ਡੇਜ਼ ਬਾਅਦ, ਜਿੱਦਾਂ ਕਿ ਹਫਤੇ ਬਾਅਦ ਉਹਦੀ ਮੈਂ ਪੇਮੈਂਟ ਕਰ ਦਾਂਗਾ। ਮੰਨ ਲਓ ਵੀ ਅੱਜ ਮੈਂ ਪੰਜਾਹ ਡਾਲਰ ਦੀ ਸ਼ਾਪਿੰਗ ਕਰੀ ਉਸ ਤੋਂ, ਉਹ ਪੰਜਾਹ ਡਾਲਰ ਮੈਂ ਹਫਤੇ ਬਾਅਦ ਉਹ ਤੋਂ ਮੈਂ ਪੇਮੈਂਟ ਕਰ ਦਾਂਗਾ ਆਪਣੇ ਡੈਬਿਟ ਚੋਂ ਕ੍ਰੈਡਿਟ ਕਾਰਡ ਤੇ, ਤਾਂ ਕਿ ਮੇਰਾ ਕ੍ਰੈਡਿਟ ਸਕੋਰ ਵੀ ਇਫੈਕਟ ਨਾ ਹੋਵੇ, ਕ੍ਰੈਡਿਟ ਸਕੋਰ ਵੀ ਵੱਧਦਾ ਰਹੇ ਤੇ ਮੈਂ ਕੋਈ ਪੇਮੈਂਟ ਵੀ ਮਿਸ ਨਾ ਕਰਾਂ। ਇਹ ਇੱਕ ਸਹੀ ਤਰੀਕਾ। ਪਰ ਕਈ ਜਾਣੇ ਕੀ ਕਰਦੇ, ਜਿਨ੍ਹਾਂ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ, ਸਾਰੀ ਪੇਮੈਂਟਸ ਕਰ ਦਿੰਦੇ, ਸ਼ਾਪਿੰਗ ਇਹ ਉਹ ਪੇਮੈਂਟਸ ਕਰਦੇ ਨੇ ਮਿਸ, ਕੋਈ ਗੱਲ ਨਹੀਂ, ਇੰਨਾ ਕੁਛ ਨਹੀਂ ਹੁੰਦਾ।
ਬਾਅਦ ਚ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਕਲੈਕਸ਼ਨ ਵਾਲੇ ਉਹਨਾਂ ਦੇ ਪਿੱਛੇ ਪਏ ਹੋਏ ਆ, ਪੇਮੈਂਟਸ ਕਰੋ ਹੈਗਾ, ਠੀਕ ਆ। ਸੋ ਮੈਂ ਮਿਸਟੇਕਸ ਕਰ ਚੁੱਕਿਆ, I completely accept that. ਮੈਨੂੰ ਕੋਈ ਇਹਦੇ 'ਚ ਸ਼ਰਮ ਨਹੀਂ ਐਕਸੈਪਟ ਕਰਨ ਚ, ਪਰ ਮੈਨੂੰ ਨਹੀਂ ਸੀ ਮੈਨੂੰ ਪਤਾ, ਤੇ ਮੇਰੇ ਵਰਗੇ ਬੜੇ ਸਟੂਡੈਂਟ ਨੇ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ, ਬਟ ਕੌਣ ਉਹਨਾਂ ਨੂੰ ਦੱਸੂਗਾ? ਸੋ ਇਹ ਮਿਸਟੇਕ ਨਹੀਂ ਕਰਨੀ। ਕ੍ਰੈਡਿਟ ਕਾਰਡ ਬਾਰੇ ਜੇ ਨਹੀਂ ਪਤਾ, YouTube ਤੇ ਜਾਓ, ਹੰਡਰਡਸ ਆਫ ਵੀਡੀਓਜ਼ ਪਈਆਂ, ਉਹਨਾਂ ਨੂੰ ਦੇਖੋ ਵੀ ਕ੍ਰੈਡਿਟ ਕਾਰਡ ਕੀ ਹੁੰਦਾ, ਪ੍ਰੋਪਰ ਨੌਲੇਜ ਲਓ ਉਹਦੀ, ਠੀਕ ਆ। ਦੂਜੀ ਗੱਲ ਯਾਰ, ਆਪਾਂ ਜਿੱਥੋਂ ਆਏ ਆ ਨਾ, ਆਪਾਂ ਉੱਥੇ ਨਾ ਇੱਕ ਮਾਈਂਡਸੈਟ ਹੈ ਆਪਣੇ ਵੀ ਕੋਈ ਗੱਲ ਨਹੀਂ ਯਾਰ, ਆਪਣਾ ਘਰ ਸਾਫ਼ ਰਹਿਣਾ ਚਾਹੀਦਾ, ਬਾਹਰ ਜੋ ਵੀ ਹੈ ਖਾਧਾ ਪੀਤਾ ਸੁੱਟ ਦੋ, ਠੀਕ ਆ। ਇੱਥੇ ਇਦਾਂ ਨਹੀਂ ਹੈ ਮੇਰੇ ਦੋਸਤੋ। ਇੱਥੇ ਤੁਸੀਂ ਇਦਾਂ ਦੀ ਹਰਕਤ ਕੋਈ ਕਰੋਗੇ, ਕੋਈ ਤੁਹਾਡੀ ਵੀਡੀਓ ਬਣਾ ਕੇ ਪਾ ਦੂਗਾ, ਤੁਹਾਨੂੰ ਤੇ ਜਿਹੜੀਆਂ ਗਾਲਾਂ ਪੈਣੀਆਂ ਪੈਣੀਆਂ, ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਆ। ਇਹ ਮਾਈਂਡਸੈਟ ਕੱਢ ਆਇਓ। ਕੁਝ ਖਾਧਾ ਆ, ਡਸਟਬਿਨ 'ਚ ਸੁੱਟਣਾ ਆ। ਬਾਹਰ ਤੇ ਬਾਹਰ ਵੀ ਪਬਲਿਕ ਪਲੇਸ 'ਚ ਡਸਟਬਿਨ ਹੁੰਦੇ ਆ, ਘਰੇ ਵੀ ਡਸਟਬਿਨ ਹੁੰਦੇ ਆ, ਠੀਕ ਆ। ਸੋ ਇਹ ਮਾਈਂਡਸੈਟ ਛੱਡ ਆਇਓ ਵੀ ਕੋਈ ਗੱਲ ਨਹੀਂ, ਆਪਣਾ ਘਰ ਦੇਖਣਾ, ਬਾਹਰ ਇੱਦਾਂ ਹੀ ਸਿੱਟ ਦੋ ਕਿਤੇ ਵੀ। ਨਹੀਂ, ਇੱਥੇ ਨਹੀਂ ਕੋਈ ਵੀ ਇੱਦਾਂ ਸਿੱਟਦਾ, ਉਲਟਾ ਕਿੰਨੀਆਂ ਜਗ੍ਹਾ ਤੇ ਫਾਈਨ ਵੀ ਹੈਗਾ ਆ, ਠੀਕ ਆ। ਸੋ ਇਹ ਗੱਲ ਅ- ਆਪਣੀ ਇੱਥੇ ਬੁੱਧੀ 'ਚ ਬਿਠਾ ਕੇ ਆਇਓ, ਠੀਕ ਆ। ਇਹ ਮਿਸਟੇਕ ਗਲਤੀ ਨਾਲ ਵੀ ਨਾ ਕਰਿਓ। ਤੀਜੇ ਪੁਆਇੰਟ ਤੇ ਗੱਲ ਕਰ ਲੈਂਦੇ ਆ ਗੱਡੀ ਲੈਣ ਬਾਰੇ। ਜੇ ਤਾਂ ਯਾਰ ਤੁਸੀਂ ਇਦਾਂ ਦੀ ਜਗ੍ਹਾ ਤੇ ਰਹਿ ਰਹੇ ਹੋ, ਜਿੱਦਾਂ ਮੰਨ ਲਓ ਜੀਟੀਏ ਦੇ ਵਿੱਚ ਰਹਿ ਰਹੇ ਹੋ, ਬਰੈਂਪਟਨ ਦੇ ਵਿੱਚ ਰਹਿ ਰਹੇ ਹੋ, ਇਟੋਬੀਕੋ, ਟੋਰਾਂਟੋ ਦੇ ਵਿੱਚ ਰਹਿ ਰਹੇ ਹੋ, ਜਿੱਥੇ ਕਿ ਟ੍ਰਾਂਜ਼ਿਟ ਬਹੁਤ ਫਰੀਕੁਐਂਟ ਚੱਲਦੀ ਆ ਤੇ ਇਹ ਗੱਡੀ ਬਿਨਾਂ ਸਰ ਰਿਹਾ ਆ, ਤਾਂ ਓਨਾ ਟਾਈਮ ਸਾਰੋ ਜਦੋਂ ਤੱਕ ਤੁਹਾਡੇ ਬਿਲਕੁਲ ਹੀ ਤੁਹਾਨੂੰ ਲੱਗਦਾ ਵੀ ਹਾਂ ਹੁਣ ਗੱਡੀ ਚਾਹੀਦੀ ਹੀ ਚਾਹੀਦੀ ਆ, ਠੀਕ ਹੈ, ਜਾਂ ਜਦੋਂ ਤੱਕ ਤੁਹਾਡੀ ਕੋਈ ਇਨਕਮ ਪੰਜ ਛੇ ਹਜ਼ਾਰ ਡਾਲਰ ਮਹੀਨੇ ਦੀ ਨਹੀਂ ਬਣ ਜਾਂਦੀ। ਜੇ ਤੁਹਾਡੀ ਇਨਕਮ ਵੀ ਪੰਦਰਾਂ ਸੌ ਦੋ ਹਜ਼ਾਰ ਆ, ਗੱਡੀ ਲੈ ਲਓਗੇ, ਉਹ ਵੀ ਉੱਤੋਂ ਗੱਡੀ ਵੀ ਤੁਸੀਂ ਨਵੀਂ ਕਢਾ ਲਓਗੇ ਫਾਈਨੈਂਸ ਤੇ ਜਾਂ ਫਾਈਨੈਂਸ ਤੇ ਕਢਾਓਗੇ ਗੱਡੀ, ਫਸ ਜਾਓਗੇ। ਬਹੁਤ ਵੱਡਾ ਟਰੈਪ ਆ। ਆਪਣੇ ਯਾਰਾਂ ਦੋਸਤਾਂ ਦੀਆਂ ਗੱਲਾਂ 'ਚ ਨਾ ਫਸਿਓ। ਮੈਂ ਅੱਜ ਮੈਨੂੰ ਦੋ ਸਾਲ ਹੋ ਗਏ ਮੈਂ ਗੱਡੀ ਨਹੀਂ ਲਈ, ਠੀਕ ਆ। ਮੈਂ ਨਹੀਂ ਗੱਡੀ ਲਈ, ਮੈਨੂੰ ਪਤਾ ਵੀ ਹਾਂ ਮੈਂ ਕਦੋਂ ਅਫੋਰਡ ਕਰ ਸਕਦਾ ਆ, ਕਿੰਨੀ ਕੁ ਸੇਵਿੰਗ ਹੋਣੀ ਚਾਹੀਦੀ ਹੈ ਜਾਂ ਕੀ ਹਿਸਾਬ ਕਿਤਾਬ ਹੋਣਾ ਚਾਹੀਦਾ ਆ, ਠੀਕ ਆ। ਮੈਂ ਸਾਰੀਆਂ ਚੀਜ਼ਾਂ ਇੱਥੇ ਰੱਖ ਕੇ ਚੱਲਦਾ ਆ। ਸੋ ਗੱਡੀ ਵਾਲਾ ਸਟੈਪ ਬਹੁਤ ਕਰੂਸ਼ੀਅਲ ਆ। ਕਿਸੇ ਦੀਆਂ ਗੱਲਾਂ 'ਚ ਆ ਕੇ ਗੱਡੀ ਨਹੀਂ ਲੈਣੀ ਅੰਟਿਲ ਅਨਲੈਸ ਤੁਹਾਡੇ ਕੋਲ ਅਗਲੇ ਛੇ ਮਹੀਨੇ ਦੀ ਵਧੀਆ ਸੇਵਿੰਗਸ ਪਈ ਆ, ਤੁਹਾਡੀ ਵਧੀਆ ਜੌਬ ਚੱਲ ਰਹੀ ਆ, ਵਧੀਆ ਪੈਸੇ ਜੁੜੇ ਹੋਏ ਆ, ਸਭ ਕੁਝ ਵਧੀਆ ਚੱਲ ਰਿਹਾ ਸਿਸਟਮ, ਫੇਰ ਗੱਡੀ ਲਿਓ। ਉਸ ਤੋਂ ਇਲਾਵਾ ਲਓਗੇ ਤਾਂ ਫਸ ਜਾਓਗੇ, ਬਾਅਦ ਚੋਂ ਕੱਲ੍ਹ ਨੂੰ ਪਛਤਾਓਗੇ, ਇੱਥੇ ਲਾਈਫ ਖਰਾਬ ਹੋ ਜਾਊਗੀ ਤੁਹਾਡੀ। ਚੌਥੀ ਚੀਜ਼, ਕੈਨੇਡਾ 'ਚ ਸੈਟਲ ਹੋਣ ਦੀ ਨੀਅਤ ਨਾਲ ਆਏ ਸੀ ਨਾ ਕਿ ਪੀਆਰ ਲੈਣੀ ਆ, ਤਾਂ ਮੇਰੇ ਦੋਸਤੋ ਜਦੋਂ ਤੁਹਾਡੀ ਪੜ੍ਹਾਈ ਖਤਮ ਹੋਣ ਦੇ ਵਿੱਚ ਛੇ ਮਹੀਨੇ ਰਹਿ ਗਏ, ਉਦੋਂ ਹੀ ਪਲੈਨਿੰਗ ਕਰਨੀ ਸ਼ੁਰੂ ਕਰ ਦਿਓ। ਅੱਵਲ ਤੇ ਜਦੋਂ ਆਉਂਗੇ ਉਦੋਂ ਹੀ ਆਪਣੀ ਪਲੈਨਿੰਗ ਕਰਨੀ ਸ਼ੁਰੂ ਕਰ ਦਿਓ ਵੀ ਹਾਂ ਮੈਂ ਆਹ ਪੜ੍ਹਾਈ ਕਰ ਰਿਹਾ, ਮੈਨੂੰ ਇੱਧਰ ਜਾਣਾ ਇੱਧਰ ਨਹੀਂ, ਆਪਣੀ ਰਿਸਰਚ ਕਰਨੀ ਸ਼ੁਰੂ ਕਰ ਦਿਓ, ਠੀਕ ਆ। ਬਹੁਤ ਜਾਣੇ ਕਰਦੇ ਆ, ਵੇਟ ਕਰਦੇ ਆ ਵੀ ਵਰਕ ਪਰਮਿਟ ਤੇ ਆਵਾਂਗੇ ਦੇਖਾਂਗੇ। ਉਹ ਵਰਕ ਪਰਮਿਟ ਤੇ ਵੀ ਆ ਕੇ ਨਹੀਂ ਵੇਖਦੇ, ਉਹ ਮਤਲਬ ਕੀ ਆ ਵੀ ਠੀਕ ਆ ਦੇਖੀ ਜਾਊਗੀ ਦੇਖੀ ਜਾਊ, ਕਰਦੇ ਕਰਦੇ ਵਰਕ ਪਰਮਿਟ ਮੁੱਕ ਜਾਂਦਾ, ਫਿਰ ਹਾਂਜੀ ਹੁਣ ਕੀ ਕਰਾਂਗੇ, ਹੁਣ ਤੇ ਵਰਕ ਪਰਮਿਟ ਮੁੱਕ ਗਿਆ, ਹੁਣ ਵਾਪਸ ਜਾਣਾ ਪਊਗਾ। ਸੋ ਜੇ ਕੈਨੇਡਾ ਤੁਸੀਂ ਸੈਟਲ ਹੋਣ ਦੀ ਨੀਅਤ ਨਾਲ ਆਏ ਹੋ ਤੇ ਪਹਿਲੇ ਦਿਨ ਤੋਂ ਪਲੈਨਿੰਗ ਕਰਨੀ ਸ਼ੁਰੂ ਕਰ ਦਿਓ। ਨਹੀਂ ਪਹਿਲੇ ਦਿਨ ਤੋਂ ਸਟ੍ਰੈਸ ਲੈਣਾ ਤਾਂ ਐਟਲੀਸਟ ਪੜ੍ਹਾਈ ਖਤਮ ਹੋਣ ਤੋਂ ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਸੋਚਣਾ ਸ਼ੁਰੂ ਕਰ ਦਿਓ, ਹਾਂਜੀ ਮੇਰੀ ਹੁਣ ਪੀਆਰ ਕਿੱਦਾਂ ਹੋਊਗੀ, ਮੈਂ ਕੀ ਕਰਾਂ, ਮੈਨੂੰ ਕੀ ਕਰਨਾ ਪਊ, ਕਿਹੜੀ ਪੜ੍ਹਾਈ ਕਰ ਰਿਹਾ, ਕਿਹੜੀ ਜੌਬ ਲੈਣੀ ਪਊਗੀ ਮੈਨੂੰ।
ਇਹ ਕੁਝ ਕੁ ਗੱਲਾਂ ਸੀਗੀਆਂ ਮੈਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ I hope ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਕਲੀਅਰ ਬੈਠੀਆਂ ਹੋਣਗੀਆਂ ਤੁਹਾਡੇ ਮਾਈਂਡ ਦੇ ਵਿੱਚ ਤੇ ਤੁਹਾਨੂੰ ਕਲੈਰਿਟੀ ਮਿਲੀ ਹੋਊਗੀ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਿਓ, ਦਿਮਾਗ 'ਚ ਰੱਖਿਓ ਹੈਗਾ ਜਦੋਂ ਤੁਸੀਂ ਇੱਥੇ ਆਵੋਗੇ। ਬਾਕੀ ਜੇ ਵੀਡੀਓ ਵਧੀਆ ਲੱਗੀ ਹੈ, ਸ਼ੇਅਰ ਕਰਨੀ ਨਹੀਂ ਭੁੱਲਣਾ ਤੁਸੀਂ, ਠੀਕ ਹੈ? ਤੇ ਦੂਜਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦ ਤੱਕ ਟਾਟਾ, ਬਾਏ ਬਾਏ, ਸਤਿ ਸ੍ਰੀ ਅਕਾਲ।